ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਦੂਜਿਆਂ ਨੂੰ ਕੌੜੇ ਬੋਲ ਬੋਲਦੇ ਹਨ, ਉਹਨਾਂ ਨੂੰ ਵੀ ਲੇਖਾ ਦੇਣਾ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਵੇਲੇ ਇੱਕ ਬਾਜ ਕਾਂ ਦਾ ਮਾਸ ਤੋੜ ਤੋੜ ਕੇ ਖਾ ਰਿਹਾ ਸੀ। ਗੁਰੂ ਸਾਹਿਬ ਹੱਸ ਰਹੇ ਸੀ। ਸੰਗਤਾਂ ਦੇ ਅੰਦਰ ਤਰਕ ਆ ਗਈ ਕਿ ਗੁਰੂ ਨਾਨਕ ਦਾ ਘਰ ਤੇ ਰਹਿਮਤ ਵਾਲਾ ਹੈ ਤੇ ਗੁਰੂ ਸਾਹਿਬ ਇੱਕ ਕਾਂ ਨੂੰ ਤੜਫਦਾ ਵੇਖ ਕੇ ਹੱਸ ਰਹੇ ਹਨ। ਗੁਰੂ ਸਾਹਿਬ ਅੰਦਰ ਦੀ ਪੱਟੀ ਪੜ੍ਹਨ ਵਾਲੇ, ਘਟ ਘਟ ਦੀ ਜਾਣਨ ਵਾਲੇ ਪੁੱਛ ਲਿਆ, ਤਰਕ ਆ ਗਈ ਕਿ ਸਤਿਗੁਰ ਕਹਿਣ ਲੱਗੇ, ਅੱਜ ਦੀ ਗੱਲ ਦੱਸਣੀ ਤਾਂ ਨਹੀਂ ਸੀ ਚਾਹੁੰਦੇ, ਪਰ ਤੁਹਾਡੀ ਤਰਕ ਨੂੰ ਵੇਖ ਕੇ ਦੱਸ ਰਹੇ ਹਾਂ। ਕਹਿਣ ਲੱਗੇ, ਇਹ ਕਾਂ ਪਿਛਲੇ ਜਨਮ ਦਾ ਗੁਰੂ ਨਾਨਕ ਦੇ ਘਰ ਦਾ ਲਾਂਗਰੀ ਸੀ। ਸਾਰੇ ਹੈਰਾਨ ਹੋ ਗਏ ਕਿ ਗੁਰੂ ਦੇ ਲੰਗਰ ਦੀ ਸੇਵਾ ਕਰਕੇ ਕਾਂ ਦਾ ਜਨਮ ਤੇ ਫਿਰ ਇਤਨਾ ਕਸ਼ਟ ਵੀ। ਗੁਰੂ ਸਾਹਿਬ ਨੇ ਦੱਸਿਆ ਕਿ ਲਾਂਗਰੀ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਤੇ ਜ਼ਰੂਰ ਕੀਤੀ, ਪਰ ਜੇ ਕੋਈ ਇਸ ਦਾ ਮਿੱਤਰ ਜਾਂ ਰਿਸ਼ਤੇਦਾਰ ਹੋਣਾ, ਉਸ ਨੂੰ ਤਾਂ ਮਿੱਠਾ ਬੋਲਣਾ, ਪਰ ਬਾਕੀ ਸੰਗਤ ਨੂੰ ਬੜੀ ਕੌੜੀ ਜ਼ਬਾਨ ਨਾਲ ਬੋਲਦਾ ਸੀ, ਬੜੇ ਗੁੱਸੇ ਨਾਲ ਪੈਂਦਾ ਸੀ। ਅੰਦਰ ਕੋਈ ਸਮਦ੍ਰਿਸ਼ਟੀ ਦੀ ਭਾਵਨਾ ਨਹੀਂ ਸੀ। ਅੱਜ ਇਹ ਇੱਕ ਇੱਕ ਕੌੜੇ ਬੋਲ ਬੋਲੇ ਬਚਨ ਦਾ ਨਿਰੰਕਾਰ ਬਾਜ ਦੀਆਂ ਚੁੰਝਾਂ ਨਾਲ ਲੇਖਾ ਬਰਾਬਰ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।